ਲਓ ਜੀ, ਆਪਾਂ ਸੇਲ ਲਾਈ ਹੋਈ ਸੀ ਸੂਟਾਂ ਦੀ, ਜਿਹੜੇ ਸਾਡੇ ਕੋਲ ਸਿੰਗਲ ਸਿੰਗਲ ਆਰਟੀਕਲ ਰਹੇ ਨੇ, ਕੋਈ 1000 ਵਾਲਾ, ਕੋਈ 1200 ਵਾਲਾ, ਸਾਰਾ ਸਟਾਕ ਕਰਨਾ ਹੁੰਦਾ ਸੀ ਕਲੀਅਰ ਸਿਰਫ 500 ਰੁਪਏ ਦੇ। ਚੈੱਕ ਕਰੋ, ਪਿਓਰ ਕਾਟਨ ਦਾ ਸੂਟ, ਨੈਕ ਤੇ ਵਰਕ ਚੈੱਕ ਕਰ ਲਓ, ਨਾਲੇ ਉਹ ਘੇਰੇ ਦੇ ਵਰਕ ਦੇ ਨਾਲ ਦੁਪੱਟਾ। ਮੇਨ ਚੀਜ਼ ਚੈੱਕ ਕਰੋ ਇਹ ਦੁਪੱਟਾ, ਦੁਪੱਟੇ ਦੇ ਸੀਕੁਐਂਸ ਵਰਕ ਦਾ ਫੁੱਲ ਪਿਓਰ ਦਾ ਦੁਪੱਟਾ, ਦੁਪੱਟੇ ਤੇ ਆਉਣਾ ਸੀਕੁਐਂਸ ਵਰਕ। ਸੇਲ ਲੱਗ ਚੁੱਕੀ ਆ ਸਿਰਫ 495 ਰੁਪਏ 'ਚ। ਆਰਡਰ ਵੀ ਤੁਸੀਂ ਕਰ ਸਕਦੇ, 60 ਰੁਪਏ ਕੋਰੀਅਰ ਚਾਰਜ ਲੱਗਣਗੇ ਅਲੱਗ ਤੋਂ। ਲਓ ਜੀ, ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟ ਦੇ ਨਾਲ ਨਾਲ ਆਉਣਗੀਆਂ ਪਿਓਰ ਮਸਲੀਨ ਦੀਆਂ ਬਾਟਮਾਂ, ਬਾਰਡਰ ਚੈੱਕ ਕਰਾਣੇ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਪ੍ਰਿੰਟ, 1000 1100 ਵਿੱਚ ਵਿਕਣ ਵਾਲਾ ਸੂਟ ਤੁਹਾਡੇ ਲਈ ਲੈ ਕੇ ਆ ਚੁੱਕੇ ਆ ਸਿਰਫ 495 ਰੁਪਏ। ਚੈੱਕ ਕਰੋ ਕੁਆਲਿਟੀ, A class quality, ਸਿਰਫ 495 ਰੁਪਏ ਚ। ਆਰਡਰ ਵੀ ਤੁਸੀਂ ਕਰ ਸਕਦੇ, ਲੈ ਕੇ ਵੀ ਜਾ ਸਕਦੇ ਹੋ। ਐਡਰੈਸ ਤੁਹਾਨੂੰ ਪਤਾ ਹੀ, ਮਾਨਸਾ ਬਰਨਾਲਾ ਰੋਡ ਤੇ JOGA, JOGA ਬਿਲਕੁਲ ਬੱਸ ਸਟੈਂਡ ਸਾਡਾ ਸ਼ੋਰੂਮ ਹੈ। ਔਰ ਚੈੱਕ ਕਰੋ, 1000 ਤੋਂ 1100 ਵਾਲਾ ਸੂਟ ਹੈ ਇਹ ਵੀ ਤੁਹਾਨੂੰ ਮਿਲਣਾ ਸਟਾਕ ਕਲੀਅਰ ਦੀ ਸੇਲ 'ਚ ਸਿਰਫ 500 ਰੁਪਏ ਦਾ। ਲਓ ਜੀ, ਚੈੱਕ ਕਰੋ, ਪਿਓਰ ਪਾਕਿਸਤਾਨੀ ਸੂਟ ਨਾਲ ਹੈ ਪਿਓਰ ਪਾਕਿਸਤਾਨੀ ਦੁਪੱਟਾ। ਲਓ ਜੀ, ਚੈੱਕ ਕਰ ਲਓ, ਸਿੰਗਲ ਸਿੰਗਲ ਰਹਿੰਦੇ ਨੇ ਆਰਟੀਕਲ, ਕੋਈ 700, ਕੋਈ 800, ਕੋਈ 900 ਚ ਵਿਕਣ ਵਾਲੇ ਸੂਟ ਤੁਹਾਡੇ ਲਈ ਲੈ ਕੇ ਆ ਚੁੱਕਿਆ ਸਿਰਫ 495 ਰੁਪਏ ਵਿੱਚ। ਲੈ ਕੇ ਤੁਸੀਂ ਜਾ ਸਕਦੇ FAUJI CLOTH HOUSE। Check ਕਰੋ ਜੀ, ਬਹੁਤ ਹੀ ਪ੍ਰਿੰਟ ਤੇ ਸੋਹਣਾ ਸੂਟ ਦੇ ਨਾਲ ਆਉਣਾ ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਆਊਗਾ ਵਰਕ। ਲਓ ਜੀ, ਚੈੱਕ ਕਰ ਲਓ, 1000 ਤੋਂ ਲੈ ਕੇ 800 ਦੇ ਵਿੱਚ ਵਿੱਚ ਵਿਕਣ ਵਾਲੇ ਸੂਟ ਤੁਹਾਡੇ ਲਈ ਲੈ ਕੇ ਆ ਚੁੱਕਾ ਸਿਰਫ 495 ਵਿੱਚ। ਚੈੱਕ ਕਰ ਲਓ, ਸਿਮਰਨ ਬ੍ਰਾਂਡ ਦਾ ਪਿਓਰ ਕਾਟਨ ਦਾ ਸੂਟ ਜੀ, ਜਿਹੜਾ ਮਾਰਕੀਟ ਵੈਲਿਊ 1000 ਤੋਂ 1100 ਰੁਪਏ ਵਿੱਚ, ਨਾਲ ਆਉਣਾ ਫੁੱਲ ਪਿਓਰ ਦਾ।